ਅਸੀਂ ਘਰੋਂ ਭੱਜੇ ਰੁੱਖਾਂ ਥੱਲੇ ਬਹਿਣ ਨੂੰ ਕਿ ਹਵਾ ਸ਼ਾਇਦ ਗਾਉਣ ਨੂੰ ਕਹੇ। ਸਾਨੂੰ ਰਾਹਾਂ 'ਚ ਸਮੇਂ ਦੇ ਪਿਓ ਨੇ ਟੋਕਿਆ ਤੇ ਸੁੱਕੀ ਮਿੱਟੀ ਵਾਹੁਣ ਨੂੰ ਕਹੇ। ਅਸੀਂ ਘਰੋਂ ਭੱਜੇ ਰੁੱਖਾਂ ਥੱਲੇ ਬਹਿਣ ਨੂੰ ਕਿ ਹਵਾ ਸ਼ਾਇਦ ਗਾਉਣ ਨੂੰ ਕਹੇ। ਸਾਨੂੰ ਰਾਹਾਂ 'ਚ ਸਮੇਂ ਦੇ ਪਿਓ ਨੇ ਟੋਕਿਆ ਤੇ ਸੁੱਕੀ ਮਿੱਟੀ ਵਾਹੁਣ ਨੂੰ ਕਹੇ। ਜਿਹੜੀ ਗੱਡਿਆਂ ਤੇ ਪੀੜ੍ਹਿਆਂ ਦੀ ਰੀਤ ਸੀ ਜੀ, ਉਹਨੂੰ ਕਿੱਦਾਂ ਹਾਕ ਮਾਰੀਏ? ਜਿਹੜੀ ਗਰਜਾਂ ਤੋਂ ਵੱਖਰੀ ਪ੍ਰੀਤ ਸੀ ਜੀ, ਉਹਨੂੰ ਕਿੱਦਾਂ ਹਾਕ ਮਾਰੀਏ? ਸਾਨੂੰ ਬੋਹੜ ਨੇ ਤਾਂ ਥਾਂ ਨਹੀਂ ਹੈਗਾ ਆਖ ਤਾ ਅਗਾਂਹ ਛਾਉਣੀ ਪਾਉਣ ਨੂੰ ਕਹੇ। ਆ ਕੱਲੀ ਕਿੱਕਰਾਂ ਦੀ ਛਾਈਂ ਖਾ ਕੇ ਰਹਿਮ ਹੇਠਾਂ ਪੱਲੀਆਂ ਵਿਛਾਉਣ ਨੂੰ ਕਹੇ। ਅਸੀਂ ਘਰੋਂ ਭੱਜੇ ਰੁੱਖਾਂ ਥੱਲੇ ਬਹਿਣ ਨੂੰ ਕਿ ਹਵਾ ਸ਼ਾਇਦ ਗਾਉਣ ਨੂੰ ਕਹੇ। ਸਾਨੂੰ ਰਾਹਾਂ 'ਚ ਸਮੇਂ ਦੇ ਪਿਓ ਨੇ ਟੋਕਿਆ ਤੇ ਸੁੱਕੀ ਮਿੱਟੀ ਵਾਹੁਣ ਨੂੰ ਕਹੇ। ਕਿਤੇ ਮੱਸਿਆ ਹੁੰਦੀ ਤਾਂ ਚਲੋ ਮੰਨਦੇ ਕਿ ਨ੍ਹੇਰਿਆਂ ਦੇ ਵੱਸ ਦੀ ਨਹੀਂ। ਇੱਥੇ ਖਿੜੀਆਂ ਰਾਤਾਂ 'ਚ ਬੈਠੀ ਚਾਨਣੀ ਵੀ ਦੇਖੋ ਕੁਝ ਦੱਸਦੀ ਨਹੀਂ। ਕਿਤੇ ਮੱਸਿਆ ਹੁੰਦੀ ਤਾਂ ਚਲੋ ਮੰਨਦੇ ਕਿ ਨ੍ਹੇਰਿਆਂ ਦੇ ਵੱਸ ਦੀ ਨਹੀਂ। ਇੱਥੇ ਖਿੜੀਆਂ ਰਾਤਾਂ 'ਚ ਬੈਠੀ ਚਾਨਣੀ ਵੀ ਦੇਖੋ ਕੁਝ ਦੱਸਦੀ ਨਹੀਂ। ਸਾਨੂੰ ਥੱਕੀਆਂ ਉਮੀਦਾਂ ਦੀ ਗੋਦਾਵਰੀ ਕਿਨਾਰੇ ਉੱਤੇ ਸੌਣ ਨੂੰ ਕਹੇ, ਪਰ ਪਿੱਛੋਂ ਮਾਲਕਾਂ ਨਾਹੱਕ ਜਿਹੀ ਅੰਮੜੀ ਘਰਾਂ ਨੂੰ ਮੁੜ ਆਉਣ ਨੂੰ ਕਹੇ। ਅਸੀਂ ਘਰੋਂ ਭੱਜੇ ਰੁੱਖਾਂ ਥੱਲੇ ਬਹਿਣ ਨੂੰ ਕਿ ਹਵਾ ਸ਼ਾਇਦ ਗਾਉਣ ਨੂੰ ਕਹੇ।